ਜੇ ਐਂਡ ਕੇ ਦੀ ਹੱਦ ਤੇ ਬਣਿਆ ਨਵਾਂ ਡੈਮ ਹੈ, ਉਹ ਦੇਖ ਰਹੇ ਆ ਇਸ ਵੇਲੇ।
ਇੱਧਰ ਜੰਮੂ ਕਸ਼ਮੀਰ ਹੈ ਵੀ।
ਇੱਧਰ ਸਾਹਮਣੇ ਆ ਗਏ ਅਸੀਂ ਜੰਮੂ ਜੇ ਐਂਡ ਕੇ ਵਾਲੇ ਪਾਸੇ ਜਾ ਰਹੇ ਹਾਂ ਤੇ ਪਿੱਛੇ ਪੰਜਾਬ ਰਹਿ ਗਿਆ।
ਸੌਰੀ, ਆਹ ਜਿਹੜਾ sahpur kandi dam ਹੈ, ਹੁਣ ਇੱਥੋਂ ਹੀ ਪਾਣੀ ਉਹਨਾਂ ਕੇ ਇੱਥੇ ਇਸ ਨਹਿਰ ਨੂੰ ਦਿਆ ਕਰਨਾ, ਫਿਰ ਇਹਨੇ ਇੱਥੇ ਜਾਣਾ, ਇੱਥੇ ਫਿਰ ਆਹ ਬੰਦ ਰਹਿਣਾ ਪਾਣੀ ਇੱਥੋਂ, ਫਿਰ ਪਾਣੀ ਅਸੀਂ ਇਹਨਾਂ ਨੂੰ ਦੇਣਾ ਬਸ।
ਹੂੰ
ਇੱਧਰ ਪਾਣੀ ਆ ਦਰਿਆ ਜਿਹੜਾ ਅਸੀਂ ਜਿਹੜੇ ਇਹ ਪ੍ਰੋਜੈਕਟ ਦੇਖ ਰਹੇ ਹਾਂ, ਇਹਦਾ ਨਾਮ ਆ sahpur kandi dam project. ਇਹ ranjeet sagar dam ਦੀ ਸੈਕੰਡ ਸਟੇਜ ਆ। ਇਹਦੇ ਉੱਤੇ ਲਗਭਗ ਪੌਣੇ ਸੱਤ ਕਿਲੋਮੀਟਰ ਲੰਬੀ ਨਹਿਰ ਆ, ਜਿਹਦੇ ਉੱਤੇ ਦੋ ਪਾਵਰ ਹਾਊਸ ਬਣਨੇ ਨੇ, ਜਿਨ੍ਹਾਂ ਦੀ ਕਪੈਸਿਟੀ ਆ ਦੋ ਸੌ ਅੱਠ ਮੈਗਾਵਾਟ ਹੈ, ਦੋ ਸੌ ਅੱਠ ਮੈਗਾਵਾਟ। ਤੇ ਇਹ ਜਿਹੜਾ ਡੈਮ ਆ, ਜਿਹੜਾ ranjeet sagar dam ਤੋਂ ਅਸੀਂ ਟਰਬਾਈਨਾਂ ਨੂੰ ਚਲਾ ਕੇ ਵੱਧ ਪਾਣੀ ਛੱਡਣਾ, ਉਹ ਸਾਰਾ ਪਾਣੀ ਇੱਥੇ ਸਟੋਰ ਹੋਣਾ। ਇਹਦੇ ਉੱਤੇ ਜਿੰਨਾ ਸਾਨੂੰ ਲੋੜ ਮੁਤਾਬਕ ਦੋ ਆਪਣੇ ਪਾਵਰ ਹਾਊਸ ਨੂੰ ਪਾਣੀ ਚਾਹੀਦਾ ਜਾਂ ਜਿੰਨਾ ਸਾਨੂੰ ਯੂ ਬੀ ਡੀ ਸੀ ਨੂੰ ਪਾਣੀ ਚਾਹੀਦਾ, ਉਹ ਇੱਥੋਂ ਡਿਸਚਾਰਜ ਕੀਤਾ ਜਾਏਗਾ।
ਲੋ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਸੰਦੀਪ ਸਾਡੇ ਨਾਲ ਹੈ, ਮਨਹਰਨ ਹੈ ਸਾਡੇ ਨਾਲ, ਤੇ ਅਸੀਂ ਆਏ ਹਾਂ ਕਿੱਥੇ? ਸ਼ਾਹਪੁਰ ਕੰਡੀ ਥੀ ਡੈਮ, ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਥੀ ਡੈਮ ਦੇ ਹੇਠਾਂ ਇੱਕ ਸ਼ਾਹਪੁਰ ਕੰਡੀ ਨਵਾਂ ਪ੍ਰੋਜੈਕਟ ਚੱਲਦਾ ਪਿਆ ਹੈ। ਪਿਛਲੇ ਸਮਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਇਹਦਾ ਉਦਘਾਟਨ ਵੀ ਕੀਤਾ ਤੇ ਹਾਲੇ ਤੱਕ ਕੰਮ ਚੱਲਦਾ ਪਿਆ ਹੈ। ਤੇ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਦੇਖਣ ਆਏ ਹਾਂ ਤੇ ਇਹ ਤੁਹਾਡੇ ਵੀਡੀਓ ਦੇ ਵਿੱਚ ਸਾਰਾ ਇੱਥੋਂ ਦਾ ਦਿਖਾਵਾਂਗੇ ਜਿੰਨਾ ਕੁ ਹੋ ਸਕਿਆ। ਤੇ ਨਵਾਂ ਪ੍ਰੋਜੈਕਟ ਜਿਹੜਾ ਪੰਜਾਬ ਦੇ ਵਿੱਚ ਨਵੇਂ ਡੈਮ ਦਾ ਪਠਾਨਕੋਟ ਦੇ ਵਿੱਚ ਜਿਹੜਾ ਚੱਲਿਆ ਹੋਇਆ ਸ਼ਾਹਪੁਰ ਕੰਡੀ ਦੇ ਵਿੱਚ, ਉਹ ਕਦੋਂ ਤੱਕ ਬਣ ਕੇ ਤਿਆਰ ਹੁੰਦਾ ਹੈ ਉਹ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ 'ਚ ਲੱਗ ਜਾਣਾ ਪਤਾ ਹੈ। ਹੁਣ ਲਗਭਗ ਕੰਮ ਜ਼ੋਰਾਂ ਦੇ ਉੱਪਰ ਲੱਗਿਆ ਹੋਇਆ ਹੈ, ਜਿਹਨੂੰ ਦੇਖਣ ਦੇ ਲਈ ਪੰਜਾਬ ਦੇ ਸਾਰੇ ਸਾਥੀ ਆਏ ਹੋਏ।
ਹਾਂ ਹਾਂ ਠੀਕ ਹੈ ਨਾ ਜੀ।
ਹੂੰ
ਆਹ ਆ ਗਿਆ ਅੱਗੇ sahpur kandi dam, ਜਿਹੜਾ ਆਪਾਂ ਜਾ ਕੇ
ਲੈ ਇੱਥੇ ਆ, ਇੱਧਰ ਕਰ ਲਾ ਮੂੰਹ ਮਾੜਾ ਜਿਹਾ ਫਿਰ।
ਆ ਜਿਹੜਾ ਆਹ ਪਰਲੀ ਸਾਈਡ ਤੇ ਜਾ ਕੇ ਇੱਧਰ,
ਹੂੰ ਹੂੰ ਠੀਕ
ਠੀਕ ਹੈ।
ਇਹ ਪੂਰਾ ਬੰਨ ਹੋ ਗਿਆ ਨਾ।
ਆ ਆ ਜਿਹੜਾ ਇੱਥੇ ਤੁਸੀਂ ਆ ਵੇਖ ਰਹੇ ਹੋ ਜਿਹੜਾ ਗੇਟ ਨਾਲ ਹੀ ਆਹ ਗੇਟ ਲੱਗੇ ਨੇ।
ਠੀਕ ਹੈ, ਇਹ ਸ਼ਾਹ ਬਰਾਜ ਹੋ ਗਿਆ।
ਹਾਂ, ਆਹ ਇੱਕ ਪਾਵਰ ਹਾਊਸ ਨੰਬਰ ਇੱਕ ਤੇ ਫਿਰ ਪਾਵਰ ਹਾਊਸ ਨੰਬਰ ਦੋ।
ਠੀਕ ਹੈ, ਇਹ ਕਿੰਨੇ ਨੜਿਨਵੇਂ ਮੈਗਾਵਾਟ?
ਹਾਂ
ਤੇ ਤਿੰਨ ਟਰਬਾਈਨਾਂ ਹੋਣੀਆਂ ਨਾ ਤੇਤੀ ਤੇਤੀ ਦੀਆਂ।
ਹਾਂ, ਤੇ ਇਹ ਮੁੜ ਕੇ ਆ ਮਾਧੋਪੁਰ ਹੈ, ਹੈੱਡ ਵਰਕਸ ਮਾਧੋਪੁਰ।
ਠੀਕ ਹੈ, ਇੱਕ ਸੌ ਸੱਤ। ਠੀਕ ਹੈ, ਪੁਰਾਣੀ।
ਹਾਂ, ਫਿਰ ਪਾਣੀ ਇਹਦੇ ਵਿੱਚ ਪੈ ਜਾਂਦਾ, ਠੀਕ ਹੈ ਨਾ।
ਓਕੇ, ਠੀਕ ਹੈ।
ਇਹ ਫਿਰ ਕੋਈ ਯੂ ਬੀ ਡੀ ਸੀ ਹੈ,
ਹੂੰ
ਆ ਯੂ ਬੀ ਡੀ ਸੀ ਹੁੰਦੀ ਹੈ ਬਣ ਸਕਦੀ ਹੈ। ਆਲਰੇਡੀ ਸਾਡਾ ਆ ਚੱਲ ਰਹੇ ਨੇ।
ਹੁਣ ਇੱਥੋਂ ਹੀ ਪਾਣੀ ਉਹਨਾਂ ਦੇ ਇੱਥੇ ਇਹ ਨਹਿਰ ਨੂੰ ਦਿਆ ਕਰਨਾ, ਫਿਰ ਇਹਨੇ ਇੱਥੇ ਜਾਣਾ, ਇੱਥੇ ਫਿਰ ਆਹ ਬੰਦ ਰਹਿਣਾ ਪਾਣੀ ਇੱਥੋਂ, ਫਿਰ ਪਾਣੀ ਅਸੀਂ ਇਹਨਾਂ ਨੂੰ ਦੇਣਾ ਬਸ।
ਹੂੰ
ਇੱਧਰ ਪਾਣੀ ਆ ਦਰਿਆ ਜਿਹੜਾ, ਇਹਨੂੰ ਪਾਣੀ ਬਿਲਕੁਲ ਨਹੀਂ ਦੇਣਾ। ਪਾਣੀ ਇੱਥੋਂ ਹੀ ਜਾਂਦਾ ਫਿਰ? ਉਹ ਕਿਤੇ ਫਲੱਡ ਫਲੱਡ ਬਹੁਤ ਆਇਆ ਤੇ ਕਿਤੇ ਖੁੱਲਣਾ ਪੈ ਨਹੀਂ। ਪਾਕਿਸਤਾਨ ਨੂੰ ਜਾਂਦਾ। ਪਾਕਿਸਤਾਨ ਨੂੰ।
ਇਹ ਦਸ ਸੌ ਦਸ ਸੌ ਉਨੱਤੀ ਪੁਆਇੰਟ ਪੈਂਤੀ।
ਜਿਸ ਜਿਸ ਦਿਨ ਇਹ ਸ਼ੁਰੂ ਕੀਤਾ ਸੀ, ਉਸ ਦਿਨ ਇਹਦੀ ਅਠਾਰਾਂ ਸੌ ਕਰੋੜ ਜਿਹੜੀ ਹੈ ਐਸਟੀਮੇਟ ਕਾਸਟ ਸੀ, ਪਰ ਹੁਣ ਇਹ ਸਤਾਈ ਸੌ ਕਰੋੜ ਦੇ ਕਰੀਬ ਹੋ ਗਈ।
ਤੇ ਰੋਕੇ।
ਇਹ ਉੱਨੀ ਸੌ ਪਚਾਨਵੇਂ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਸੀ ਨਰਸਿੰਹ ਰਾਓ ਨੇ, ਪਰ ਇਹ ਚੱਲਿਆ ਨਹੀਂ ਸੀ ਪ੍ਰੋਜੈਕਟ। ਇਹ ਦੋ ਹਜ਼ਾਰ ਤੇਰਾਂ 'ਚ ਚੱਲਿਆ, ਹੁਣ ਲਗਭਗ ਕੰਪਲੀਟ ਹੋਇਆ। ਵਿੱਚ ਦੋ ਸਾਲ ਕਰੋਨਾ ਕਰਕੇ ਇਹਦਾ ਕੰਮ ਰੁਕਿਆ ਰਿਹਾ। ਫਿਰ ਜੇ ਐਂਡ ਕੇ ਨੇ ਝਗੜਾ ਕੀਤਾ ਸੀ, ਉਹਦੇ ਕਰਕੇ ਕੰਮ ਇੱਕ ਸਾਲ ਰੁਕਿਆ ਰਿਹਾ, ਇਸ ਕਰਕੇ ਡਿਲੇ ਹੋਇਆ।
ਤੇ ਹੁਣ ਉਦਘਾਟਨ ਕਿਹਨੇ ਕੀਤਾ ਇਹਦਾ?
ਅਜੇ ਨਹੀਂ ਉਦਘਾਟਨ ਹੋਇਆ।
ਅੱਛਾ, ਨੀਂਹ ਪੱਥਰ।
ਨੀਂਹ ਪੱਥਰ ਨਰਸਿੰਹ ਰਾਓ ਰੱਖਿਆ।
ਅੱਛਾ, ਨਹੀਂ, ਉੱਨੀ ਸੌ ਪਚਾਨਵੇਂ।
ਉੱਨੀ ਸੌ ਪਚਾਨਵੇਂ। ਦਿਖਾਉਂਦੇ ਹਾਂ ਤੁਹਾਨੂੰ ਨੀਂਹ ਪੱਥਰ ਵੀ ਉੱਥੇ।
ਕਦੋਂ ਦੇ ਬਣਾਏ ਦੇ?
ਉਹ ਪਚਾਨਵੇਂ ਦੀ।
ਪਚਾਨਵੇਂ ਦੇ। ਤੇ ਪ੍ਰਾਈਵੇਟ ਸਰਕਾਰੀ?
ਨਹੀਂ, ਪੈਸਕੋ ਵਾਲੇ।
ਅੱਛਾ, ਪੈਸਕੋ ਵਾਲੇ। ਤੇ ਇਹ ਕੰਮ ਸਾਰਾ ਹੁਣ ਪ੍ਰਾਈਵੇਟ ਹੋ ਰਿਹਾ ਹੈ?
ਇਹ ਸਾਰਾ ਕੰਮ ਸੋਮਾ ਕੰਪਨੀ ਜਿਹੜੀ ਨੈਸ਼ਨਲ ਹਾਈਵੇ ਜਿਹਨੇ ਬਣਾਇਆ, ਉੱਥੋਂ ਬਲੈਕ ਲਿਸਟ ਸੀ।
ਹੂੰ
ਪਰ ਇੱਥੇ ਇਹਨਾਂ ਨੇ ਕੰਮ ਧੋਖੇ ਨਾਲ ਲਿਆ, ਮਲਟੀਨੈਸ਼ਨਲ ਕੰਪਨੀ ਬਣਾ ਕੇ।
ਹੂੰ ਅੱਛਾ।
ਰੂਸ ਦੀ ਇੱਕ ਕੰਪਨੀ ਹੈ ਬਰਈਆ, ਉਹਨੂੰ ਨਾਲ ਜੋੜ ਕੇ ਇਹਦਾ ਨਾਂ ਰੱਖਿਆ ਇਹਨਾਂ ਨੇ ਸੋਮਾ ਬਰਈਆ।
ਹੂੰ
ਸੋਮਾ ਬਰਈਆ ਨੇ ਕੰਮ ਕੰਪਲੀਟ ਕੀਤਾ।
ਮਤਲਬ ਸਰਕਾਰੀ ਮੁਲਾਜ਼ਮ ਕੋਈ ਵੀ ਇੱਥੇ ਕੰਮ ਨਹੀਂ ਕਰ ਰਿਹਾ?
ਨਹੀਂ, ਹੁਣ ਹੈਗੇ ਨੇ ਦੇਖ ਰੇਖ ਬਸ।
ਤੇ ਥੀਨ ਡੈਮ ਟੋਟਲ ਸਰਕਾਰੀ ਮੁਲਾਜ਼ਮਾਂ ਵੱਲੋਂ, ਉਹ ਵੀ ਪ੍ਰਾਈਵੇਟ ਕੰਪਨੀ ਵੱਲੋਂ ਬਣਾਇਆ ਗਿਆ ਸੀਗਾ?
ਨਹੀਂ, ਉਹ ਲਗਭਗ ਨੜਿਨਵੇਂ ਪਰਸੈਂਟ ਜਿਹੜਾ ਉਹ ਸਰਕਾਰੀ ਬਣਿਆ ਸੀ, ਮੁਲਾਜ਼ਮਾਂ ਨੇ ਬਣਾਇਆ।
ਹਾਂ
ਇੱਕ ਪਰਸੈਂਟ ਮਾੜੇ ਮੋਟੇ ਠੇਕੇਦਾਰ ਜਿਹੜੇ ਉਹ ਕੰਮ ਕਰਦੇ ਨੇ।
ਹੂੰ ਤੇ ਇਹ ਇਹ ਟੋਟਲ ਜਦੋਂ ਪ੍ਰਾਈਵੇਟ ਬਣਾ ਤੇ ਇੱਥੇ ਅੱਗੇ ਇੰਪਲੋਇਮੈਂਟ ਨੂੰ ਲੈ ਕੇ ਸਰਕਾਰ ਦੀ ਕੋਈ ਹੈ ਸਟੇਟਮੈਂਟ ਵੀ ਪ੍ਰਾਈਵੇਟ ਹੋ ਕਰੇਗੀ?
ਇਹ ਟੋਟਲ ਪ੍ਰਾਈਵੇਟ। ਦੇਖੋ, ਲੱਗਦਾ ਨਹੀਂ ਲੱਗਦਾ ਲੱਗਦਾ ਨਹੀਂ ਬੰਦੇ ਜਿਹੜੇ ਨੇ ਪੁਰਾਣੇ ਉਹ ਸਾਰੇ ਰਿਟਾਇਰ ਹੋ ਰਹੇ ਨੇ।
ਹੂੰ
ਲਗਭਗ ਜਿਹੜੇ ਪੁਰਾਣੇ ਮੁਲਾਜ਼ਮ ਸੀ ਡੈਮਾਂ ਤੋਂ ਆਏ, ਉਹ ਦੋ ਹਜ਼ਾਰ ਛੱਬੀ ਦੇ ਵਿੱਚ ਟੋਟਲ ਕੰਪਲੀਟ ਰਿਟਾਇਰ ਹੋ ਜਾਣਗੇ।
ਹੂੰ
ਅੱਗੇ ਠੇਕੇ ਤੇ ਰੱਖਦੇ ਆ, ਕੀ ਕਰਦੇ ਆ, ਉਹਦਾ ਨਹੀਂ ਕਿਹਾ ਜਾ ਸਕਦਾ। ਪੰਦਰਾਂ ਸਾਲ ਇੱਥੇ ਪੈਸਕੋ ਲਾਈ ਰੱਖੀ ਹੈ
ਪੰਦਰਾਂ ਸਾਲ ਇੱਥੇ ਪੈਸਕੋ ਲੱਗੀ ਰਹੀ ਕਿ
ਤੇ ਹੁਣ ਹੁਣ ਪੈਸਕੋ ਕਹਿੰਦੇ ਉੱਥੇ ਚਲੇ ਗਏ।
ਹਾਂ। ਨਾਮ ਨਿਸ਼ਾਨੀ ਹੈ ਨਹੀਂ ਇੱਥੇ ਉਦਘਾਟਨ ਦਾ?
ਨਹੀਂ ਹੋਏਗਾ ਜ਼ਰੂਰ, ਨਹੀਂ ਪੱਥਰ ਤਾਂ ਹੋਏਗਾ, ਉਹ ਜ਼ਰੂਰ ਹੋਣਾ।
ਉਹਦਾ।
ਇਹ ਜੰਗਲਾ ਲਾਇਆ ਆਲੇ ਦੁਆਲੇ।
ਹਾਂ, ਉੱਨੀ ਸੌ ਪਚਾਨਵੇਂ ਦੇ ਵਿੱਚ ਰੱਖਿਆ ਹੋਇਆ ਨੀਂਹ ਪੱਥਰ ਅੱਜ ਦੇਖਣ ਨੂੰ ਵੀ ਨਹੀਂ ਮਿਲ ਰਿਹਾ, ਪਰ ਸ਼ਾਹਪੁਰ ਕੰਡੀ ਡੈਮ ਲਗਭਗ ਤਿਆਰ ਹੋ ਕੇ ਸਾਨੂੰ ਸਾਹਮਣੇ ਦੇਖਣ ਨੂੰ ਮਿਲ ਰਿਹਾ। ਇਹ ਵੀਡੀਓ ਵਿੱਚ ਤੁਸੀਂ ਸ਼ਾਹਪੁਰ ਕੰਡੀ ਡੈਮ ਦੇ ਬਾਰੇ 'ਚ ਤੇ ਇੱਥੇ ਸਰਕਾਰ ਤੇ ਪ੍ਰਾਈਵੇਟ ਜਿਹੜੇ ਹੈ ਕੰਪਨੀਆਂ ਦੇ ਵੱਲੋਂ ਕੀਤੀ ਜਾ ਰਹੀ ਉਸਾਰੀ ਦੇ ਬਾਰੇ ਦੇਖਿਆ ਆ। ਮੈਨੂੰ ਲੱਗਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਇਹਨੂੰ ਹੋਰ ਲੋਕਾਂ ਤੱਕ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਧੰਨਵਾਦ।